Punjab ਬੇਲ ਦੇ ਉੱਪਰ ਆਏ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਲਕਾ ਖਡੂਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਭਾਈ ਸਾਹਿਬ ਭਾਈ Amritpal Singh ਅਤੇ ਬਾਹਰ ਆਉਂਦਿਆਂ ਹੀ ਪਾ ਦਿੱਤਾ ਖਿਲਾਰਾ ਸੋਸ਼ਲ ਮੀਡੀਆ ਦੇ ਉੱਪਰ ਅਤੇ ਨਾਲ ਦੀ ਨਾਲ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹੋਣ ਲੱਗ ਪਈ ਵੱਡੀ ਚਰਚਾ, ਕਿਉਂਕਿ Tarn Taran ਦੀ ਸੀਟ ਜਿਹੜੀ ਕਿ ਪਹਿਲਾਂ ਖਾਲੜਾ ਪਰਿਵਾਰ ਦੇ ਹਿੱਸੇ ਆਉਂਦੀ ਸੀ ਤੇ ਹੁਣ ਜਿੰਨੀਆਂ ਵੀ ਸੰਗਤਾਂ ਨੇ ਜੋ ਹਲਕਾ Tarn Taran ਦੇ ਵਿੱਚ ਰਹਿਣ ਵਾਲੀਆਂ ਨੇ, ਸਾਰਿਆਂ ਨੇ ਇਹੀ ਕਿਹਾ ਹੈ ਕਿ ਹੁਣ ਇਹ ਸੀਟ ਤਾਂ ਭਾਈ ਸਾਹਿਬ ਭਾਈ Amritpal Singh ਉਹਨਾਂ ਦੇ ਪਰਿਵਾਰ ਦੀ ਝੋਲੀ ਵਿੱਚ ਪਾਉਣੀ ਹੈ। Punjab ਬੇਲ ਤੇ ਆਏ ਭਾਈ Amritpal Singh ਨੇ ਬਾਹਰ ਆਉਂਦਿਆਂ ਹੀ ਖਿਲਾਰੇ ਪਾ ਦਿੱਤੇ ਤੇ ਹਲਕਾ Tarn Taran ਤੋਂ ਆਪਣੇ ਪਿਤਾ ਸਰਦਾਰ ਤਰਸੇਮ ਸਿੰਘ ਨੂੰ ਖੜਾ ਕਰਕੇ ਵਿਰੋਧੀਆਂ ਨੂੰ ਦਿੱਤਾ ਐਸਾ ਤੋਹਫਾ ਜਿਸ ਨੂੰ ਦੇਖ ਕੇ ਤੁਸੀਂ ਵੀ ਰਹਿ ਜਾਣਾ ਹੈਰਾਨ। ਜੀ ਹਾਂ, ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜੋ ਕਿ ਦੰਦਾਂ ਥੱਲੇ ਜੀਭ ਆਈ ਪਈ ਹੈ ਸਾਰਿਆਂ ਦੇ, ਸਾਰਿਆਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ ਜਿਸ ਦਿਨ ਦਾ ਉਹਨਾਂ ਨੂੰ ਇਹ ਪਤਾ ਲੱਗਿਆ ਹੈ ਕਿ ਹਲਕਾ Tarn Taran ਦੇ ਉੱਪਰ ਤਾਂ ਜਿੱਤ ਪੱਕੀ ਹੈ। ਜਿਵੇਂ ਭਾਈ ਸਾਹਿਬ ਭਾਈ Amritpal Singh ਪਹਿਲਾਂ ਉਹਨਾਂ ਨੇ ਜੇਲ੍ਹ ਵਿੱਚ ਰਹਿੰਦਿਆਂ ਹੀ ਹਲਕਾ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕੀਤੀ ਸੀ, ਹੁਣ ਉਹਨਾਂ ਨੂੰ ਡਰ ਹੈ ਕਿਤੇ ਹਲਕਾ Tarn Taran ਦੇ ਵਿੱਚ ਵੀ ਭਾਈ Amritpal Singh ਦੇ ਪਰਿਵਾਰ ਦੀ ਜਿੱਤ ਨਾ ਹੋ ਜਾਵੇ। ਭਾਈ Amritpal Singh ਨੇ ਆਪਣੇ ਪਿਤਾ ਨੂੰ ਖੜਾ ਕਰਕੇ ਐਸਾ ਕਿਹੜਾ ਐਲਾਨ ਕਰ ਦਿੱਤਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਲਕਾ ਖਡੂਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਕੌਮ ਦੇ ਹੀਰੇ ਭਾਈ ਸਾਹਿਬ ਭਾਈ Amritpal Singh ਉਹਨਾਂ ਦੇ ਬਾਰੇ। ਭਾਈ Amritpal Singh ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੀ ਚੋਣ ਲੜੀ ਅਤੇ ਮੈਂਬਰ ਆਫ ਪਾਰਲੀਮੈਂਟ ਬਣੇ ਤੇ ਇੱਕ ਪੂਰੇ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਗਿਆ ਇਸ ਗੱਲ ਨੂੰ ਲੈ ਕੇ ਕਿ ਜੇਲ੍ਹ ਦੇ ਵਿੱਚ ਬੈਠਾ ਸ਼ਖਸ ਵੀ ਸਰਕਾਰ ਚਲਾ ਸਕਦਾ ਹੈ, ਸਰਕਾਰ ਨੂੰ ਹਿਲਾ ਸਕਦਾ ਹੈ। ਸੈਂਟਰ ਦੀ ਸਰਕਾਰ ਤੱਕ ਇਹ ਗਿਆ ਕਿ ਭਾਈ Amritpal Singh ਜੇਲ੍ਹ ਦੇ ਵਿੱਚ ਬੈਠੇ ਨੇ ਤੇ ਸੰਗਤਾਂ ਉਹਨਾਂ ਨੂੰ ਚਾਹੁੰਦੀਆਂ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ। ਸਾਧ ਸੰਗਤ ਜੀ, ਹੁਣ ਵੀ ਮੌਕਾ ਹੈ। ਮੌਕਾ ਇਹ ਹੈ ਕਿ ਹੁਣ Tarn Taran ਦੀ ਜਿਹੜੀ ਸੀਟ ਹੈ, ਬੀਬੀ ਖਾਲੜਾ ਪਹਿਲਾਂ ਉੱਥੋਂ ਉੱਠਦੇ ਹੁੰਦੇ ਸੀ, ਇਸ ਵਾਰ ਬੀਬੀ ਖਾਲੜਾ ਉੱਥੋਂ ਨਹੀਂ ਉੱਠਣਗੇ। ਬੀਬੀ ਖਾਲੜਾ ਸ਼ਾਇਦ ਉਹ ਵੀ ਭਾਈ Amritpal Singh ਦੀ ਸਪੋਰਟ ਕਰਨ। ਪਰ ਹੁਣ ਮੁੱਖ ਗੱਲ ਇਹ ਹੈ ਕਿ ਸਾਡੇ ਬੰਦੀ ਸਿੰਘਾਂ ਨੂੰ ਅਸੀਂ ਜੇਲ੍ਹਾਂ ਵਿੱਚ ਬੈਠਿਆਂ ਨੂੰ ਜਿਤਾਈਏ, ਅਸੀਂ ਪ੍ਰੇਰਿਤ ਕਰੀਏ ਬੰਦੀ ਸਿੰਘਾਂ ਨੂੰ, ਕਿਉਂਕਿ ਜਿੰਨੇ ਵੀ Punjab ਦੀਆਂ ਸੀਟਾਂ ਨੇ ਨਾ, ਵੱਖ-ਵੱਖ ਸੀਟਾਂ ਤੇ ਆਪਾਂ ਆਪਣੇ ਬੰਦੀ ਸਿੰਘਾਂ ਨੂੰ ਖੜਾ ਕਰ ਦਈਏ, ਵੋਟਾਂ ਪਾਈਏ। ਜਦੋਂ ਸਾਰੀਆਂ ਸੀਟਾਂ ਦੇ ਉੱਪਰ ਸਾਡੇ ਬੰਦੀ ਸਿੰਘ ਖੜੇ ਹੋਣਗੇ, ਉਹਨਾਂ ਨੂੰ ਆਪਾਂ ਵੋਟਾਂ ਪਾਵਾਂਗੇ ਤੇ ਉਸ ਤੋਂ ਬਾਅਦ ਸਰਕਾਰਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਜਾਵੇਗਾ, ਸਾਡੇ ਬੰਦੀ ਸਿੰਘ ਰਿਹਾ ਵੀ ਹੋ ਜਾਣਗੇ। ਹਲਕਾ Tarn Taran ਦੀ ਸੀਟ ਹੈ, ਭਾਈ Amritpal Singh ਦੇ ਪਿਤਾ ਇੱਥੋਂ ਚੋਣ ਲੜਨ ਦੇ ਬਾਰੇ ਸੋਚ ਰਹੇ ਨੇ, ਆਪਾਂ ਨੂੰ ਉਹਨਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।